ਕੋਈ ਟਾਈਮ ਸੀ ਮਿੱਤਰੋ, ਸਿਆਣੇ ਕਿਹਾ ਕਰਦੇ ਸੀਗੇ, ਮਾਂ ਦੇ ਨਾਲੋਂ ਪਿਓ ਧੀ ਦਾ ਵੱਧ ਕਰਦਾ ਹੁੰਦਾ ਹੈ। ਔਰ ਧੀਆਂ ਨੂੰ ਆਪਣੇ ਬਾਪ ਉੱਤੇ, ਆਪਣੇ ਪਿਓ ਉੱਤੇ ਜਦੋਂ ਬਾਬਲ ਕਹਿੰਦੀਆਂ ਤੀਆਂ ਨਾ, ਮੂੰਹ ਭਰ ਜਾਂਦਾ ਸੀ, ਮਾਣ ਹੁੰਦਾ ਸੀ ਧੀਆਂ ਨੂੰ। ਪਰ ਮਿੱਤਰੋ, ਅੱਜ ਬਹੁਤ ਹੀ ਦੁਖਦਾਈ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਔਰ ਇੱਕ ਬਾਪ ਨੇ ਬਹੁਤ ਸ਼ਰਮਨਾਕ ਕਾਰਾ ਕੀਤਾ। ਇਹ ਖਬਰ ਆਈ ਹੈ ਪਿੰਡ ਸ਼ੇਰ ਸਿੰਘ ਵਾਲਾ, ਫਰੀਦਕੋਟ ਜ਼ਿਲ੍ਹੇ ਤੋਂ। ਇੱਕ ਪਿਓ ਨੇ ਆਪਣੀ ਹੀ ਨਾਬਾਲਗ ਧੀ ਨਾਲ ਗਲਤ ਹਰਕਤਾਂ ਕੀਤੀਆਂ ਤੇ ਗਲਤ ਕੰਮ ਕਰਦਾ ਰਿਹਾ ਔਰ ਉਹਦੀ ਪਤਨੀ ਨੇ ਸ਼ਰੇਆਮ ਕੈਮਰੇ ਦੇ ਮੂਹਰੇ ਆ ਕੇ ਦੱਸਿਆ ਤੇ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਹੈਗੀ। ਮਿੱਤਰੋ, ਸਮਝ ਨਹੀਂ ਆਉਂਦੀ ਪੰਜਾਬ ਕਿਹੜੇ ਪਾਸੇ ਤੁਰ ਪਿਆ। ਜਿਸ ਪੰਜਾਬ ਦੇ ਬਾਬਲ ਆਪਣੀ ਧੀ ਦੀ ਇੱਜ਼ਤ ਵਾਸਤੇ ਸੋ ਦੂਜਿਆਂ ਦੇ ਨਾਲ ਲੜ ਪੈਂਦੇ ਸੀ, ਦੂਜਿਆਂ ਦੇ ਸਿਰ ਕਲਮ ਕਰ ਦਿੰਦੇ ਸੀਗੇ। ਸਾਡੇ ਸੁੱਚਿਆਂ ਦੀ ਗੱਲ ਕਰਦੇ ਸੀ ਅਸੀਂ, ਜਿਉਣਿਆਂ ਦੀ ਗੱਲ ਕਰਦੇ ਸੀ ਅਸੀਂ, ਦੁੱਲੇ ਭੱਟੀਆਂ ਦੀ ਗੱਲ ਕਰਦੇ ਸੀ। ਅੱਜ ਉਹਨਾਂ ਦੇ ਵਾਰਸ ਆ ਕਿਹੜੇ ਰਾਹੇ ਪੈ ਗਏ ਯਾਰ? ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੇ ਬਾਪ ਨੂੰ ਜਿਹੜਾ ਆਪਣੀ ਸਕੀ ਧੀ ਦੇ ਨਾਲ ਐਦਾਂ ਦੀਆਂ ਹਰਕਤਾਂ ਕਰਦਾ ਹੈ। ਲੱਖ ਲੱਖ ਦੀ ਲਾਹਨਤ ਪਾਇਓ ਪੰਜਾਬੀਓ ਕੱਲਾ ਕੱਲਾ ਉਸ ਬੰਦੇ ਉੱਤੇ ਕਮੈਂਟ ਕਰਕੇ, ਤਾਂ ਕਿ ਉਹਦੇ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ। ਤੇ ਹੋਰ ਵੀ ਜਿਹੜੇ ਇਹੋ ਜਿਹੇ ਜ਼ਾਲਮ ਬਾਪ ਨੇ, ਇਹੋ ਜਿਹੇ ਜ਼ਾਲਮ ਪਿਓ ਨੇ, ਜਿਹੜੇ ਆਪਣੀ ਧੀਆਂ ਦੀਆਂ ਇੱਜ਼ਤਾਂ ਤੇ ਹੱਥ ਪਾਉਂਦੇ ਨੇ, ਆਪਣੀਆਂ ਧੀਆਂ ਨਾਲ ਜਿਹੜੇ ਇਹੋ ਜਿਹੀਆਂ ਗਲਤ ਹਰਕਤਾਂ ਕਰਦੇ ਨੇਗੇ। ਪੰਜਾਬੀਓ ਸੰਭਲ ਜੋ, ਚੰਗੀਆਂ ਗੱਲਾਂ ਨਹੀਂ ਜਿਹੜੇ ਇਹੋ ਜਿਹੀਆਂ ਹਰਕਤਾਂ, ਘਟੀਆ ਲੋਕ ਇਹੋ ਜਿਹੇ ਘਟੀਆ ਕੰਮ ਕਰਦੇ ਨੇ, ਇਹ ਪੰਜਾਬ ਨੂੰ ਬਦਨਾਮ ਕਰਦੇ ਨੇ। ਆਓ ਇਹੋ ਜਿਹਿਆਂ ਵਿਰੁੱਧ ਆਪਾਂ ਲਾਮਬੰਦ ਹੋ ਕੇ ਸੋ ਇਹਨਾਂ ਨੂੰ ਸਬਕ ਸਿਖਾਈਏ।